ਉਹ ਮੇਰੇ ਨੂੰ ਖਲੋ ਜਾ, ਉਹ ਖਲੋ ਜਾ, ਚੱਲ ਖਿੱਚ ਦੇ, ਖਿੱਚ ਦੇ, ਖਿੱਚ ਦੇ। ਚੱਲ ਆ ਜਾ।
ਉਹ ਵੀ ਖਿੱਚ ਲਈਏ।
ਲੈ ਲੈ ਦੂਜੀ ਵੀ ਲੈ ਆ। ਆਹ ਵੇਖ ਲੋ ਲਾਹਣ, ਰੰਗ ਵੇਖ ਲੋ, ਹੋ ਗਿਆ ਕਿ ਨਹੀਂ ਲਾਲ? ਚੱਲ ਆ ਜਾ ਪੁੱਤ ਆ ਜਾ, ਦੋ ਹੋ ਗਈਆਂ।
ਸਰਚ ਕਰੀਏ ਹੁਣ ਇੱਥੇ।
ਹੁਣ ਲੱਗੇ ਨਾ। ਹੂੰ।
ਰੋੜੋ।
ਚਲੋ ਖੋਲੋ ਜੀ।
ਖੋਲੋ।
ਪੁੱਛ ਪੁੱਛ ਲੈ ਮੈਂ।
ਤਾਜੀ ਹੋਈ ਅਜੇ ਨਾ ਚਾਚਾ। ਆ ਡੋਲ ਦੇ ਇੱਕ ਤਰਪਾਲ ਮਿਲੀ ਆ। ਚਲ।
ਅੱਜ ਮੈਂ ਮੋਹਿਤ ਕੁਮਾਰ ਗੁਪਤਾ, ਐਕਸਾਈਜ਼ ਇੰਸਪੈਕਟਰ ਨੇ ਅਲੋਂਗ ਵਿਦ ਪੁਲਿਸ ਡਿਪਾਰਟਮੈਂਟ, ਜੋ ਕਿ local police Harike and Sarhali the police and B S F and forest department ਦੇ ਨਾਲ ਮਿਲ ਕੇ ਕੋਆਰਡੀਨੇਟਿਡ ਸਰਚ ਆਪਰੇਸ਼ਨ ਕੰਡਕਟ ਕੀਤਾ ਮਰੜ ਦੇ ਮੰਡ ਏਰੀਆ ਵਿੱਚ। ਇਸ ਦੌਰਾਨ ਅਸੀਂ ਅ, ਮਤਲਬ ਰੇਡ ਲਈ ਇਸ ਵਾਰੀ ਡਰੋਨ ਦੀ ਵਰਤੋਂ ਕੀਤੀ ਸੀ। ਸਾਨੂੰ ਇੱਕ ਡੈਡੀਕੇਟਿਡ ਡਰੋਨ ਟੀਮ ਮਿਲੀ ਸੀ, ਸੋ that ਆਪਾਂ ਮਤਲਬ ਇਸ ਏਰੀਆ ਨੂੰ ਡੀਪਲੀ ਸਰਚ ਕਰ ਪਾਈਏ, ਜਿਸ ਦਾ ਕਿ ਸਾਨੂੰ ਬਹੁਤ ਜ਼ਿਆਦਾ ਹੈਲਪਫੁਲ ਹੋਈ। ਐਂਡ ਅਸੀਂ ਏਰੀਆ ਮਰੜ the up to ਦਸ ਕਿਲੋਮੀਟਰਸ ਤੱਕ ਸਰਚ ਕੀਤਾ ਐਂਡ ਕਾਫੀ ਜ਼ਿਆਦਾ ਵਧੀਆ ਰਿਕਵਰੀ ਹੋਈ ਹੈ। ਬ- ਬੰਦੇ ਤੇ ਖੈਰ ਸਾਨੂੰ ਨਹੀਂ ਮਿਲੇ, ਪਰ ਰਿਕਵਰੀ ਬਹੁਤ ਵਧੀਆ ਹੋਈ। ਤੇ ਇਸ ਰਿਕਵਰੀ ਵਿੱਚ ਅਸੀਂ ਪੱਚੀ ਤਰਪਾਲਾਂ ਤੇ ਤਕਰੀਬਨ ਛੇ ਡਰਮ ਰਿਕਵਰ ਕੀਤੇ ਆ, ਜਿਸ 'ਚ ਟੋਟਲ ਟੋਟਲ ਇੱਕ ਲੱਖ ਦਸ ਹਜ਼ਾਰ ਲੀਟਰ ਲਾਹਨ ਸੀ, ਜੋ ਮੌਕੇ ਤੇ ਨਸ਼ਟ ਕੀਤੀ ਗਈ। ਤੇ ਇਸ ਦੇ ਲਈ ਅਨਨੋਨ ਪਰਸਨ ਤੇ ਅਸੀਂ ਪਰਚਾ ਵੀ ਰਜਿਸਟਰ ਕੀਤਾ ਇਨ ਪੀਐਸ ਹਰੀਕੇ।
ਆਹ ਵੇਖ ਲੋ ਲਾਹਣ, ਰੰਗ ਵੇਖ ਲੋ, ਹੋ ਗਿਆ ਕਿ ਨਹੀਂ ਲਾਲ? ਚੱਲ ਆ ਜਾ ਪੁੱਤ ਆ ਜਾ, ਦੋ ਹੋ ਗਈਆਂ।
ਸਰਚ ਕਰੀਏ ਹੁਣ ਇੱਥੇ।
ਹੁਣ ਲੱਗੇ ਨਾ। ਹੂੰ।
ਰੋੜੋ।
ਚਲੋ ਖੋਲੋ ਜੀ।
ਖੋਲੋ।
ਪੁੱਛ ਪੁੱਛ ਲੈ ਮੈਂ।
ਤਾਜੀ ਹੋਈ ਅਜੇ ਨਾ ਚਾਚਾ। ਆ ਡੋਲ ਦੇ ਇੱਕ ਤਰਪਾਲ ਮਿਲੀ ਆ।
ਚੱਲ।
ਅੱਜ ਮੈਂ ਮੋਹਿਤ ਕੁਮਾਰ ਗੁਪਤਾ, ਐਕਸਾਈਜ਼ ਇੰਸਪੈਕਟਰ ਨੇ ਅਲੋਂਗ ਵਿਦ ਪੁਲਿਸ ਡਿਪਾਰਟਮੈਂਟ, ਜੋ ਕਿ local police Harike and Sarhali the police and B S F and forest department ਦੇ ਨਾਲ ਮਿਲ ਕੇ ਕੋਆਰਡੀਨੇਟਿਡ ਸਰਚ ਆਪਰੇਸ਼ਨ ਕੰਡਕਟ ਕੀਤਾ ਮਰੜ ਦੇ ਮੰਡ ਏਰੀਆ ਵਿੱਚ। ਇਸ ਦੌਰਾਨ ਅਸੀਂ ਅ, ਮਤਲਬ ਰੇਡ ਲਈ ਇਸ ਵਾਰੀ ਡਰੋਨ ਦੀ ਵਰਤੋਂ ਕੀਤੀ ਸੀ। ਸਾਨੂੰ ਇੱਕ ਡੈਡੀਕੇਟਿਡ ਡਰੋਨ ਟੀਮ ਮਿਲੀ ਸੀ, ਸੋ that ਆਪਾਂ ਮਤਲਬ ਇਸ ਏਰੀਆ ਨੂੰ ਡੀਪਲੀ ਸਰਚ ਕਰ ਪਾਈਏ, ਜਿਸ ਦਾ ਕਿ ਸਾਨੂੰ ਬਹੁਤ ਜ਼ਿਆਦਾ ਹੈਲਪਫੁਲ ਹੋਈ। ਐਂਡ ਅਸੀਂ ਏਰੀਆ ਮਰੜ the up to ਦਸ ਕਿਲੋਮੀਟਰਸ ਤੱਕ ਸਰਚ ਕੀਤਾ ਐਂਡ ਕਾਫੀ ਜ਼ਿਆਦਾ ਵਧੀਆ ਰਿਕਵਰੀ ਹੋਈ ਹੈ। ਬ- ਬੰਦੇ ਤੇ ਖੈਰ ਸਾਨੂੰ ਨਹੀਂ ਮਿਲੇ, ਪਰ ਰਿਕਵਰੀ ਬਹੁਤ ਵਧੀਆ ਹੋਈ। ਤੇ ਇਸ ਰਿਕਵਰੀ ਵਿੱਚ ਅਸੀਂ ਪੱਚੀ ਤਰਪਾਲਾਂ ਤੇ ਤਕਰੀਬਨ ਛੇ ਡਰਮ ਰਿਕਵਰ ਕੀਤੇ ਆ, ਜਿਸ 'ਚ ਟੋਟਲ ਟੋਟਲ ਇੱਕ ਲੱਖ ਦਸ ਹਜ਼ਾਰ ਲੀਟਰ ਲਾਹਨ ਸੀ, ਜੋ ਮੌਕੇ ਤੇ ਨਸ਼ਟ ਕੀਤੀ ਗਈ। ਤੇ ਇਸ ਦੇ ਲਈ ਅਨਨੋਨ ਪਰਸਨ ਤੇ ਅਸੀਂ ਪਰਚਾ ਵੀ ਰਜਿਸਟਰ ਕੀਤਾ ਇਨ ਪੀਐਸ ਹਰੀਕੇ।